ਪੰਜਾਬ ਅਨੁਸੂਚਿਤ ਜਾਤੀਆਂ ਭੌਂ ਵਿਕਾਸ ਅਤੇ ਵਿੱਤ ਕਾਰਪੋਰੇਸ਼ਨ ਦੇ ਕਰਜ਼ਾ ਮੁਕਤੀ ਤਹਿਤ ਹਲਕਾ ਜੈਤੋ ਦੇ ਤੀਹ ਪਰਿਵਾਰਾਂ ਨੂੰ ਮਿਲਿਆ ਕਰਜ਼ਾ ਮੁਕਤੀ ਦਾ ਲਾਭ, ਲਗਭਗ ਪੰਜਾਹ ਲੱਖ ਦੇ ਕਰਜ਼ੇ ਕੀਤੇ ਮਾਫ਼। ਵਿਧਾਇਕ ਅਮੋਲਕ ਸਿੰਘ ਨੇ ਕਰਜ਼ਾ ਮੁਆਫ਼ੀ ਦੇ ਵੰਡੇ ਪ੍ਰਮਾਣ ਪੱਤਰ। ਅੱਜ ਆਮ ਆਦਮੀ ਪਾਰਟੀ ਦਫ਼ਤਰ ਬਠਿੰਡਾ ਰੋਡ ਜੈਤੋ ਉੱਪਰ ਹਲਕਾ ਵਿਧਾਇਕ ਅਮੋਲਕ ਸਿੰਘ ਵੱਲੋਂ ਹਲਕੇ ਦੇ ਤੀਹ ਕਰੀਬ ਪਰਿਵਾਰਾਂ ਨੂੰ ਕਰਜ਼ਾ ਮੁਕਤੀ ਦੇ ਪ੍ਰਮਾਣ ਪੱਤਰ ਦਿੱਤੇ ਗਏ, ਜਿਨ੍ਹਾਂ ਦੀ ਕੁੱਲ ਰਕਮ ਪੰਜਾਹ ਲੱਖ ਦੇ ਕਰੀਬ ਬਣਦੀ ਹੈ। ਇਸ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਨੇ ਕਿਹਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਗਰੀਬ ਵਰਗ ਨਾਲ ਖੜ੍ਹੀ ਹੈ, ਪਰ ਹੁਣ ਤੱਕ ਦੀਆਂ ਸਰਕਾਰਾਂ ਨੇ ਗਰੀਬਾਂ ਦੇ ਕਰਜ਼ੇ ਮਾਫ਼ ਕਰਨ ਦੇ ਵੱਡੇ ਵੱਡੇ ਵਾਅਦੇ ਕੀਤੇ ਸਨ, ਪਰ ਕਿਸੇ ਨੇ ਕਿਸੇ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਗਰੀਬ ਲੋਕਾਂ ਦੀ ਸੁਣਵਾਈ ਕੀਤੀ ਹੈ ਤੇ ਸਾਰੇ ਹੀ ਗਰੀਬਾਂ ਦਾ ਕਰਜ਼ਾ ਮਾਫ਼ ਕੀਤਾ, ਜਿਸ ਦੇ ਚੱਲਦਿਆਂ ਅੱਜ ਲਗਭਗ ਤੀਹ ਦੇ ਕਰੀਬ ਪਰਿਵਾਰਾਂ ਨੂੰ ਕਰਜ਼ਾ ਮੁਕਤੀ ਦੇ ਪ੍ਰਮਾਣ ਪੱਤਰ ਦਿੱਤੇ ਗਏ ਹਨ ਅਤੇ ਕੁੱਲ ਪੰਜਾਹ ਦੇ ਕਰੀਬ ਪਰਿਵਾਰ ਨੇ ਜੋ ਇਸ ਵਿੱਚ ਸ਼ਾਮਲ ਨੇ, ਉਹਨਾਂ ਦਾ ਕਰਜ਼ਾ ਇਸ ਤਰ੍ਹਾਂ ਵੀ ਮਾਫ਼ ਕੀਤਾ ਜਾਵੇਗਾ। ਅਤੇ ਇਸ ਮੌਕੇ ਉਹਨਾਂ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਡਾਕਟਰ ਲਛਮਣ ਸ਼ਰਮਾ ਭਗਤੂਆਣਾ, ਟਰੱਕ ਯੂਨੀਅਨ ਜੈਤੋ ਦੇ ਪ੍ਰਧਾਨ ਐਡਵੋਕੇਟ ਹਰਸਿਮਰਨ ਸਿੰਘ ਮਲਹੋਤਰਾ ਵੀ ਮੌਜੂਦ ਸਨ ਤੇ ਸਾਰੇ ਹੀ ਆਏ ਹੋਏ ਪਰਿਵਾਰਾਂ ਵੱਲੋਂ ਆਮ ਆਦਮੀ ਪਾਰਟੀ ਪੰਜਾਬ, ਸਰਦਾਰ ਭਗਵੰਤ ਸਿੰਘ ਮਾਨ ਅਤੇ ਹਲਕਾ ਜੈਤੋ ਦੇ ਵਿਧਾਇਕ ਅਮੋਲਕ ਸਿੰਘ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ।
ਤਾਂ ਸਰ, ਅੱਜ ਕਰਜ਼ਾ ਜਿਹੜੀ ਮਾਫੀ ਕੀਤੀ ਗਈ ਹੈ ਜੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਅ, ਪੰਜਾਬ ਅਨੁਸੂਚਿਤ ਜਾਤੀ ਭੌ ਵਿਕਾਸ ਵਿੱਤ ਕਾਰਪੋਰੇਸ਼ਨ ਵੱਲੋਂ ਦੋ ਹਜ਼ਾਰ ਤੀਹ ਤੱਕ ਜਿਹੜੇ ਜਿੰਨੇ ਕਰਜ਼ੇ ਲਏ ਗਏ ਸੀਗੇ, ਉਹਨਾਂ ਦੀ ਮਾਫੀ ਦਿੱਤੀ ਗਈ ਹੈ ਅਨੁਸੂ- ਅਨੁਸੂਚਿਤ ਜਾਤੀਆਂ ਵਰਗ ਦੇ ਜਿਹੜੇ ਲੋਕ ਆ। ਸੋ ਸਰਕਾਰ ਨੇ ਬਹੁਤ ਚੀਜ਼ਾਂ ਨਹੀਂ ਸੀ ਕਹੀਆਂ ਤੇ ਪਿਛਲੀਆਂ ਸਰਕਾਰਾਂ ਨੇ ਬਹੁਤ ਵਾਰ ਕਿਹਾ ਸੀ ਅਸੀਂ ਕਰਜ਼ਾ ਮਾਫੀ ਕਰਾਂਗੇ, ਅਸੀਂ ਐਂ ਕਰਾਂਗੇ। ਸੋ ਕੱਲੀ ਪੰਜਾਬ ਮਾਨ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹਨੇ ਸੱਚੀ ਮੁੱਚੀ ਇਹ ਕਰਕੇ ਦਰਸਾਇਆ, ਦੱਸਿਆ ਲੋਕਾਂ ਨੂੰ। ਸੋ ਅ, ਇਸ ਤੋਂ ਇਹ ਸਿੱਧੇ ਤੌਰ ਤੇ ਜਿਹੜਾ ਪਤਾ ਲੱਗਦਾ ਹੈ ਵੀ ਇਹ ਜਿਹੜੀ ਘੱਟ ਗਿਣਤੀਆਂ ਜਾਂ ਅਨੁਸੂਚਿਤ ਜਾਤੀਆਂ, ਉਹਨਾਂ ਵਾਸਤੇ ਸਰਕਾਰ ਜਿਹੜੀ ਹਮੇਸ਼ਾ ਸੋਚਦੀ ਹੈ।
ਸਰ ਕਿ
ਇਹ ਮੈਨੀਫੈਸਟੋ ਸੀਗਾ ਜੀ ਕਰਜ਼ਾ ਮਾਫੀ?
ਹਾਂਜੀ,
ਇਹ ਕਰਜ਼ਾ ਮਾਫੀ ਮੈਨੀਫੈਸਟੋ ਸੀ?
ਮੈਨੀਫੈਸਟੋ 'ਚ ਮੇਰੇ ਹਿਸਾਬ ਨਾਲ ਨਹੀਂ ਸੀਗਾ, ਬਟ ਫਿਰ ਵੀ ਅਸੀਂ ਬਹੁਤ ਚੀਜ਼ਾਂ ਇਹੋ ਜਿਹੀਆਂ ਸੀ ਜਿਹੜੀਆਂ ਮੈਨੀਫੈਸਟੋ 'ਚ ਨਹੀਂ ਸੀਗੀਆਂ, ਅਸੀਂ ਕੀਤੀਆਂ, ਚਾਹੇ ਉਹ ਟੋਲ ਪਲਾਜ਼ੇ ਹੋਣ, ਚਾਹੇ ਉਹ ਐਸਐਸਐਫ ਹੋਵੇ, ਬਹੁਤ ਚੀਜ਼ਾਂ ਸੀ ਇਹੋ ਜਿਹੀਆਂ। ਸੋ ਕਹਿਣ ਦਾ ਮਤਲਬ ਸਰਕਾਰ ਹਮੇਸ਼ਾ ਲੋਕਾਂ ਵਾਸਤੇ ਕੰਮ ਕਰਦੀ ਆ। ਇਹ ਨਹੀਂ ਸੋਚਿਆ ਜਾਂਦਾ ਵੀ ਅਸੀਂ ਗਰੰਟੀਆਂ ਕਿਹੜੀਆਂ ਕੀਤੀਆਂ ਸੀ, ਵਾਅਦੇ ਕਿਹੜੇ ਕੀਤੇ ਸੀ। ਜਿਹੜੀਆਂ ਗਰੰਟੀਆਂ ਅਸੀਂ ਦਿੱਤੀਆਂ ਸੀ ਉਹ ਤਾਂ ਅਸੀਂ ਪੂਰੀਆਂ ਕਰਨੀਆਂ ਹੀ ਕਰਨੀਆਂ ਕਿਸੇ ਵੀ ਹਾਲਾਤਾਂ 'ਚ, ਤੇ ਪਰ ਜਿਹੜੀਆਂ ਚੀਜ਼ਾਂ ਅਸੀਂ ਨਹੀਂ ਕਹੀਆਂ ਉਹ ਵੀ ਕਰ ਰਹੇ ਹਾਂ, ਕਿਉਂਕਿ ਨਹੀਂ ਤਾਂ ਸਰਕਾਰ ਕਹਿ ਦਿੰਦੀ ਆ ਵੀ ਅਸੀਂ ਇੰਨੀਆਂ ਗੱਲਾਂ ਹੀ ਕਹੀਆਂ ਸੀਗੀਆਂ, ਉਹ ਅਸੀਂ ਪੂਰੀਆਂ ਕਰਤੀਆਂ, ਹੋਰ ਅਸੀਂ ਕਹੀਆਂ ਨਹੀਂ ਗੀਆਂ। ਬਟ ਇਹ ਪੰਜਾਬ ਸਰਕਾਰ ਆ, ਮਾਨ ਸਰਕਾਰ ਆ, ਜਿਸ ਤਰੀਕੇ ਨਾਲ ਵੀ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾ ਸਕਦਾ, ਰੰਗਲਾ ਬਣਾਇਆ ਜਾ ਸਕਦਾ, ਉਸ ਲਈ ਹਮੇਸ਼ਾ ਕੰਮ ਕਰਦੀ ਹੈ।
ਹਾਂ ਸਰ, ਕਿੰਨੇ ਲਾਭਪਾਤਰੀਆਂ ਨੂੰ ਇਹਦਾ ਲਾਭ ਮਿਲ ਰਿਹਾ ਜੀ?
ਇਹ ਅੱਜ ਤਕਰੀਬਨ ਤੀਹ ਜਾਣੇ ਆ ਜਿਨ੍ਹਾਂ ਨੂੰ ਇਸ ਦਾ ਲਾਭ ਮਿਲ ਰਿਹਾ। ਤਕਰੀਬਨ ਪੰਜਾਹ ਲੱਖ ਦੇ ਕਰੀਬ ਜਿਹੜਾ ਕਰਜ਼ਾ ਮਾਫੀ ਹੋਈ।
ਜੈਤੋ ਹਲਕੇ 'ਚ ਕਿੰਨੇ ਬੰਦੇ ਆਏ ਆ ਜੀ ਇਸ ਸਕੀਮ ਦੇ ਜੀ?
ਟੋਟਲ ਤੀਹ ਜਣੇ ਜੀ।
ਤੀਹ ਜਣੇ।
ਤੇ ਆਉਣ ਵਾਲੇ ਡੇਢ ਸਾਲ ਵਿੱਚ ਸਰਕਾਰ ਹੋਰ ਕੀ ਕੀ ਨਵੀਆਂ ਸਹੂਲਤਾਂ ਲੈ ਕੇ ਆ ਰਹੀ ਹੈ ਲੋਕਾਂ ਨੂੰ?
ਵੇਖੋ, ਸਾਰਿਆਂ ਤੋਂ ਵੱਡੀ ਸਹੂਲਤ ਹੁਣੇ ਸਰਕਾਰ ਨੇ ਅਨਾਉਂਸ ਕੀਤੀ ਹੈ, ਦਸ ਲੱਖ ਰੁਪਏ ਦਾ ਜਿਹੜਾ ਇਲਾਜ ਦਾ ਕਾਰਡ ਬਣਾਇਆ ਜਾਊਗਾ, ਉਹ ਆਧਾਰ ਕਾਰਡ ਤੇ ਨਿਰਭਰ ਹੋਊਗਾ। ਵੱਡੀ ਗੱਲ ਇਹ ਹੈ, ਵੇਖੋ, ਇਹਦੇ ਵਿੱਚ ਇਹ ਆ ਵੀ ਸਾਰਿਆਂ ਵਾਸਤੇ ਆ, ਕੋਈ ਆਏ ਨਹੀਂਗਾ ਵੀ ਉਹਨੂੰ ਕੈਟਰਗਾਈ ਕੈਟਰਾਈਜ਼ ਕੀਤਾ ਗਿਆ ਵੀ ਕੈਟਾਗਰੀ ਦੇ ਹਿਸਾਬ ਨਾਲ ਕੀਤਾ ਗਿਆ ਜਾਂ ਆਮਦਨ ਦੇ ਹਿਸਾਬ ਨਾਲ ਕੀਤਾ ਗਿਆ। ਹਲੇ ਤੱਕ ਉਹ ਸਾਰਿਆਂ ਦੇ ਲਈ ਆ, ਜਿਹੜਾ ਕਿ ਅਕਤੂਬਰ ਦੇ ਵਿੱਚ ਬਣਨ ਲੱਗ ਜੂਗਾ। ਮੇਰੇ ਹਿਸਾਬ ਨਾਲ ਹੁਣ ਤੱਕ ਦਾ ਇਹ ਸਾਰਿਆਂ ਤੋਂ ਵੱਡਾ ਫੈਸਲਾ ਵੀ ਕਿਸੇ ਵੀ ਬੰਦੇ ਨੂੰ ਜੇ ਇਲਾਜ ਕਰਾਉਣਾ ਤਾਂ ਉਹਦੇ ਕੋਲੇ ਦਸ ਲੱਖ ਦਾ ਕਾਰਡ। ਸੋ ਇਹ ਬਹੁਤ ਵੱਡਾ ਕਦਮ ਆ ਪੰਜਾਬ ਸਰਕਾਰ ਦਾ।
ਠੀਕ ਹੈ ਸਰ, ਧੰਨਵਾਦ ਜੀ। ਕੀ ਨਾਂ ਜੀ ਆਪਣਾ ਜੀ?
ਮੇਰਾ ਨਾਮ ਅਮਨਦੀਪ ਕੌਰ ਹੈ ਜੀ।
ਆ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਦਬੜੀ ਖੰਨੇ ਦੀ ਰਹਿਣ ਵਾਲੀ ਹਾਂ ਜੀ।
ਅੱਛਾ, ਜਿਹੜਾ ਪੰਜਾਬ ਸਰਕਾਰ ਨੇ ਤੁਹਾਡਾ ਕਰਜ਼ਾ ਮਾਫ ਕੀਤਾ ਹੈਗਾ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਸਰ, ਮੈਂ ਇਹ ਮਾਨ ਸਰਕਾਰ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਵੀ ਇਹ ਕਰਜ਼ਾ ਮਾਫ ਕੀਤੇ।
ਜੀ।
ਆਉਣ ਵਾਲੀਆਂ ਪਹਿਲੀਆਂ ਸਰਕਾਰਾਂ ਨੇ ਕਿਸੇ ਨੇ ਵੀ ਇਹ ਸੁਣਵਾਈ ਨਹੀਂ ਹੋਈ।
ਜੀ।
ਦਸ ਸਾਲ ਤੋਂ ਇਹ ਮੇਰਾ ਕਰਜ਼ਾ ਪੈਂਡਿੰਗ ਪਿਆ ਸੀ ਜੀ।
ਆ ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਜੀ?
ਮੇਰਾ ਇੱਕ ਅੱਸੀ ਦਾ ਸੀ ਜੀ, ਇੱਕ ਲੱਖ ਅੱਸੀ ਹਜ਼ਾਰ ਦਾ ਕਰਜ਼ਾ ਸੀ।
ਠੀਕ ਹੈ, ਸਾਰੇ ਦਾ ਸਾਰਾ ਮਾਫ ਹੋ ਗਿਆ ਜੀ?
ਹਾਂਜੀ, ਸਾਰੇ ਦਾ ਸਾਰਾ ਮਾਫ ਹੋ ਗਿਆ ਜੀ।
ਠੀਕ ਹੈ ਜੀ। ਹਾਂ ਬਾਈ ਜੀ, ਕੀ ਨਾਮ ਆਪਣਾ ਜੀ?
ਸ਼ਮਸ਼ੇਰ ਸਿੰਘ।
ਹਾਂ ਸ਼ਮਸ਼ੇਰ ਸਿੰਘ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਤੁਹਾਡਾ ਅੱਜ ਕਰਜ਼ਾ ਮਾਫ ਕੀਤਾ ਗਿਆ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ ਜੀ?
ਤਹਿ ਦਿਲੋਂ ਧੰਨਵਾਦ ਕਰਦਾ ਜੀ ਮਾਨ ਸਰਕਾਰ ਦਾ, ਬਾਕੀ ਐਮਐਲਏ ਸਾਹਿਬ ਦਾ, ਵੀਰ ਜੀ ਦਾ, ਸਾਰੇ ਲੀਡਰਸ਼ਿਪ ਦਾ।
ਜੀ।
ਉਹ ਸਰਕਾਰਾਂ ਨੇ ਕਿਹਾ ਮਾਫ ਕਰਾਂਗੇ, ਪਰ ਨਹੀਂ ਕੀਤੇ, ਇਹਨਾਂ ਨੇ ਕਰਤੇ ਜੀ। ਅੱਜ ਸਾਡੇ ਕੋਲ ਸਬੂਤ ਵੀ ਹੈਗੇ, ਸਰਟੀਫਿਕੇਟ ਹੈਗੇ।
ਜੀ। ਅੱਛਾ, ਕਿੰਨਾ ਕਰਜ਼ਾ ਸੀ ਤੁਹਾਡੇ ਸਿਰ ਜੀ?
ਮੇਰੇ ਸਰ ਪਚਾਨਵੇਂ ਹਜ਼ਾਰ ਰੁਪਏ।
ਠੀਕ ਹੈ, ਕਿਸ ਚੀਜ਼ ਨੂੰ ਲੈ ਕੇ ਅਹ, ਲਿਆ ਗਿਆ ਸੀ ਕਰਜ਼ਾ ਜੀ?
ਇਹ ਲੱਕੜ ਵਪਾਰ ਵਾਸਤੇ ਲਿਆ ਗਿਆ ਸੀ।
ਠੀਕ ਹੈ ਜੀ, ਅੱਜ ਪੂਰੇ ਦਾ ਪੂਰਾ ਮਾਫ ਕਰ ਦਿੱਤਾ ਗਿਆ ਜੀ?
ਅੱਜ ਪੂਰੇ ਦਾ ਪੂਰਾ ਮਾਫ ਕਰਤਾ ਜੀ।
ਠੀਕ ਹੈ ਜੀ, ਧੰਨਵਾਦ ਜੀ। ਹਾਂ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ।
ਹਾਂ, ਅੱਜ
ਮੈਂ ਪੰਜਾਬ ਅਨੁਸੂਚਿਤ ਜਾਤੀ ਭੌਂ ਵਿਕਾਸ ਕਾਰਪੋਰੇਸ਼ਨ ਖੇਤੀ ਦਫ਼ਤਰ ਫਰੀਦਕੋਟ ਐਜ਼ ਏ ਡਿਸਟ੍ਰਿਕਟ ਮੈਨੇਜਰ ਸੇਵਾਵਾਂ ਨਿਭਾ ਰਿਹਾ ਜੀ।
ਜੀ ਸਰ, ਅੱਜ ਕਿੰਨੇ ਦੇ ਕਰਜ਼ੇ ਅ, ਲੋਕਾਂ ਦੇ ਮਾਫ ਕੀਤੇ ਗਏ ਤੇ ਕਿੰਨਾ ਅ, ਪੈਸਾ ਵੰਡਿਆ ਗਿਆ ਜੀ?
ਅੱਜ ਤਕਰੀਬਨ ਆਪਣੇ ਕੋਲ ਜੈਤੋ ਹਲਕੇ ਦੇ ਵਿੱਚ ਇਕਵੰਜਾ ਬੈਨੀਫੀਸ਼ੀਅਰੀ ਸੀਗੇ, ਜਿਨ੍ਹਾਂ ਨੂੰ ਮਤਲਬ ਇਸ ਸਕੀਮ ਦਾ ਆਪਾਂ ਨੂੰ ਲਾਭ ਅੱਜ ਮਿਲਿਆ।
ਜੀ।
ਤੇ ਤਕਰੀਬਨ ਤਕਰੀਬਨ ਨੀਅਰ ਅਬਾਊਟ ਬਿਆਲੀ ਤਰਤਾਲੀ ਲੱਖ ਰੁਪਏ ਜਿਹੜਾ ਹੈਗਾ ਵੀ ਇਹਨਾਂ ਦਾ ਵੇਵ ਆਊਟ ਹੋਇਆ ਅੱਜ, ਵਿਦ ਪ੍ਰਿੰਸੀਪਲ ਪਲੱਸ ਇੰਟਰਸਟ। ਮਤਲਬ ਵੀ ਇਹਨਾਂ ਵੱਲੋਂ ਅੱਜ ਸਰਕਾਰ ਨੇ ਜੋ ਹੈਗਾ ਸੀ, ਜਿੰਨਾ ਵੀ ਇਹਨਾਂ ਦਾ ਬਕਾਇਆ ਬਣਦਾ ਸੀਗਾ, ਚਾਹੇ ਉਹ ਪ੍ਰਿੰਸੀਪਲ ਸੀਗਾ, ਚਾਹੇ ਆਪਣਾ ਇੰਟਰਸਟ ਸੀਗਾ, ਉਹ ਸਾਰਾ ਵੇਵ ਆਊਟ ਕਰਤਾ ਹੋਇਆ ਜੀ।
ਅੱਛਾ, ਕੁਝ ਲੋਕਾਂ ਦਾ ਇਹ ਵੀ ਕਹਿਣਾ ਸੀਗਾ ਵੀ ਸਾਡਾ ਤਾਂ ਅ, ਲਗਭਗ ਵਿਆਜ ਹੀ ਜ਼ਿਆਦਾ ਬਣਿਆ ਪਿਆ ਸੀਗਾ, ਜਿਹੜਾ ਮੂਲ ਸੀ ਉਹ ਲਗਭਗ ਅਸੀਂ ਭਰ ਚੁੱਕੇ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਨਹੀਂ, ਉਹਦੇ ਚ ਇਹ ਚੀਜ਼ ਆ ਵੀ ਕਾਫੀ ਪੁਰਾਣੇ ਲੋਨ ਲਏ ਹੋਏ ਸੀਗੇ ਲੋਕਾਂ ਨੇ, ਵੀ ਉਹਦੇ ਜਿਵੇਂ ਸਪੋਜ਼ ਕਿਸੇ ਨੇ ਲੱਖ ਰੁਪਏ ਦੀ ਪੇਮੈਂਟ ਲਈ ਸੀਗੀ, ਬਟ ਇਹ ਵੀ ਉਹਨੂੰ ਟੈਨਿਓਰ ਹੀ ਇੰਨਾ ਹੋ ਗਿਆ ਸੀਗਾ ਵੀ ਜਿਹੜਾ ਵਿਆਜ ਸੀ, ਇੰਟਰਸਟ ਸੀਗਾ, ਉਹ ਪੈ ਕੇ ਵੀ ਉਹ ਆਬਵੀਅਸ ਜਿਹੀ ਗੱਲ ਹੈ ਵੀ ਉਹ ਜਿਹੜਾ ਰੇਟ ਆਫ ਇੰਟਰਸਟ ਜਿਹੜਾ ਹੁੰਦਾ ਵੀ ਇੱਕ ਵਾਰ ਜਦੋਂ ਆਪਾਂ ਡਿਫਾਲਟਰ ਹੋ ਜਾਂਦੇ ਹਾਂ, ਉਹਦੇ ਪੰਜ ਪਰਸੈਂਟ ਹੋਰ ਆਪਾਂ ਨੂੰ ਵੱਧ ਪੈਣਾ ਸ਼ੁਰੂ ਹੋ ਜਾਂਦਾ।
ਜੀ। ਜੀ।
ਤੇ ਉਹਦੇ ਕਰਕੇ ਵੀ ਜਿਹੜੀ ਉਹਨਾਂ ਦੀ ਵਾ- ਜਿਹੜੀ ਅਮਾਉਂਟ ਹੈਗੀ ਆ ਵੀ ਉਹ ਹਾਈਪ ਅਪ ਹੋ ਜਾਂਦੀ ਆ। ਅਦਰਵਾਈਜ਼ ਇਹ ਆ ਵੀ ਅ, ਬਿਲਕੁਲ ਨੀਟ ਐਂਡ ਕਲੀਨ ਆ ਜਿਹੜੀ ਪਾਲਿਸੀ ਹੁੰਦੀ ਆ ਆਪਣੀ। ਜਿੰਨੇ ਵੀ ਅਗਲਾ ਕਿਸ਼ਤਾਂ ਜਮ੍ਹਾਂ ਕਰਵਾ ਕੇ ਜਾਂਦਾ ਵੀ ਉਹ ਬਿਲਕੁਲ ਉਹਦੇ ਖਾਤੇ ਜਮ੍ਹਾਂ ਹੋ ਜਾਂਦੀਆਂ। ਜੋ ਬੈਲੈਂਸ ਰਹਿ ਜਾਂਦਾ ਵੀ ਉਹ ਉਹਨਾਂ ਨੂੰ ਆਪਾਂ ਦੱਸ ਦਿੰਦੇ ਨੇ ਟਾਈਮ ਟੂ ਟਾਈਮ ਵੀ ਤੁਹਾਡਾ ਇੰਨਾ ਬੈਲੈਂਸ ਜਿਹੜਾ ਹੈਗਾ ਪੈਂਡਿੰਗ ਚੱਲਦਾ ਹੈ।
ਅੱਛਾ, ਅੱਜ ਇਹਨਾਂ ਨੂੰ ਸਾਰਿਆਂ ਨੂੰ ਫਿਰ ਪ੍ਰਮਾਣ ਪੱਤਰ ਦੇ ਦਿੱਤੇ ਗਏ ਆ ਜੀ ਮਾਫੀ ਦੇ?
ਹਾਂਜੀ, ਸਾਰਿਆਂ ਨੂੰ ਪ੍ਰਮਾਣ ਪੱਤਰ ਦੇ ਦਿੱਤੇ ਗਏ ਆ। ਕੁਝ ਐਬਸੈਂਟ ਸੀਗੇ, ਨਹੀਂ ਆ ਸਕੇ, ਉਹਨਾਂ ਨੂੰ ਆਪਾਂ ਦਫ਼ਤਰੋਂ ਜੇ ਉਹ ਅ, ਆਪਣੇ ਕੋਲ ਹੈਗੇ ਨੇ, ਉਹ ਦਫ਼ਤਰੋਂ ਆਪਣੇ ਕਲੈਕਟ ਕਰ ਸਕਦੇ ਆ। ਬਾਕੀ ਇਹ ਆ ਵੀ ਇਹ ਇਹ ਪ੍ਰਮਾਣ ਪੱਤਰ ਨੇ, ਉਸ ਤੋਂ ਬਾਅਦ ਐਨਡੀਸੀ ਪ੍ਰੋਪਰ ਇਹਨਾਂ ਨੂੰ ਆਪਾਂ ਦਵਾਂਗੇ, ਜਾਰੀ ਹੋ ਜਾਣਗੇ। ਦੋ ਚਾਰ ਮਹੀਨੇ ਦੇ ਵਿੱਚ ਵਿੱਚ ਐਨਡੀਸੀ ਦਾ ਕੰਮ ਮੁਕੰਮਲ ਹੋ ਜਾਊਗਾ। ਉਹਦੇ ਆਧਾਰ ਤੇ ਜੋ ਵੀ ਇਹਨਾਂ ਨੇ ਆਪਣੀ ਜਗ੍ਹਾ, ਲੈਂਡ ਵਗੈਰਾ ਕੋਈ ਮੋਟਰ ਰੱਖੀ ਹੋਈ ਆ ਵੀ ਉਹ ਪਟਵਾਰੀ ਨੂੰ ਮਿਲ ਕੇ, ਤਹਿਸੀਲਦਾਰ ਨੂੰ ਮਿਲ ਕੇ ਉਹ ਆਪਣੀ ਪੱਕ ਕਰਵਾ ਸਕਦੇ ਆ। ਉਦੋਂ ਜੇ ਜਮਾਬੰਦੀ ਦੇ ਵਿੱਚ ਜਿਹੜੀ ਹੈਗੀ ਆ ਵੀ ਉਹ ਬਿਲਕੁਲ ਕਲੀਅਰ ਹੋ ਜਾਊਗੀ।
ਠੀਕ ਹੈ sir, thank you.
Thank you.